ਮੰਜਾ ਲਾ ਦੇ ਮਤਾ ਨਾ ਕੇ।
ਹਾਂਜੀ, ਇਹ ਆ ਖਨੌਰੀ ਮੋਰਚਾ। ਕਿਸਾਨ ਭਰਾਵੋ, ਮੋਰਚਾ ਚੱਲ ਰਿਹਾ ਹੈ। ਕਾਕਾ ਸਿੰਘ ਕੋਟੜਾ ਨੇ ਵੀ ਕੱਲ ਬੇਨਤੀ ਕੀਤੀ ਸੀ ਕਿ ਠੰਡ ਦਾ ਮੌਸਮ ਹੈ, ਇਸ ਟਾਈਮ ਇੱਥੇ ਲੱਕੜ ਦਾ ਜਿਹੜੀ ਬਹੁਤ ਜ਼ਰੂਰਤ ਹੈ, ਕਿਉਂਕਿ ਠੰਡ ਹੋ ਗਈ, ਲੰਗਰਾਂ ਵਾਸਤੇ ਜਿਹੜੇ ਕਿ ਰਾਤ ਨੂੰ ਡਿਊਟੀ ਚੱਲਦੀ ਹੈ ਪਹਿਰੇਦਾਰੀ ਵਾਸਤੇ ਤੇ ਲੰਗਰਾਂ ਦੀ ਜ਼ਰੂਰਤ ਹੈ। ਆਹ ਸਾਡੇ ਵੀਰਾਂ ਨੇ ਹੁਣ ਇੱਥੋਂ ਸਿੱਟ ਲਈ ਟਰਾਲੀ, ਨਿੰਮ ਜਾ ਸੀ ਇਹ ਸਿੱਟ ਲਿਆ ਇੱਥੋਂ, ਤੇ ਇਸ ਤਰ੍ਹਾਂ ਵੀ ਲੱਕੜਾਂ ਦੀ ਕਰੋ ਸੇਵਾ।
ਇਹ ਵੀ ਮੈਂ ਇਹ ਵੀ ਕਿਰਪਾਨਾਂ ਵਾਲੇ ਕਰਕੇ ਤਾਂ ਹੀ ਆ ਬਾਬੇ
ਰਹਿੰਦਾ ਸੀ ਬਈ, ਬਾਹਲਾ ਪਿਆ ਸੀ।
ਆਹ ਸੀ ਇੱਕ ਤੇਲ ਜਿਹਾ ਸੁੱਟਦੇ ਸੀ ਇੱਥੇ, ਆਹ ਕਰਨਾ ਪੈ ਗਿਆ ਫਿਰ ਯੋਧਿਆਂ ਨੂੰ ਕੰਮ। ਬਾਬੇ ਤੋਂ ਕਹਿੰਦੇ ਪਾਸੇ ਡਿੱਗ ਪਈ। ਇਹ ਆ ਸਾਡੇ ਬਾਬਾ ਬੂਟਾ ਸਿੰਘ, ਇਹ ਬਾਬੇ ਨੂੰ ਦਿੱਤੀ ਡਿਊਟੀ ਆ ਬਾਬੇ ਦੀ, ਹੁਣ ਇਹਨੂੰ ਸਮਾਧੀ।
ਉਹ ਐਂ ਕਰੋ ਬਾਈ, ਉਹ ਪਰਲੇ 'ਚ ਵੀ ਪਾ ਲਓ, ਉਹ ਵੀ ਤੋੜ ਜਾਂਦੇ ਆ।
ਪਰਲੇ ਵੀ ਪਾਈ ਲਓ ਯਾਰ।
ਉਹ ਪਰਲੇ 'ਚ ਵੀ ਪਾ ਲਓ, ਉਹਨੂੰ ਤੋੜ ਦਿੰਦੇ ਆ।
ਪਾ ਕੇ ਫੇਰ ਦੋ।
ਉਹ ਫੇਰ ਸਾਹਮਣੇ ਜਾਇਓ, ਅਸੀਂ ਜਦ ਸਟੇਜ ਤੇ ਜਾਣਾ।
ਹੋਰ ਬਾਕੀ ਹੋਰ।
ਲਓ ਜੀ, ਦੂਜੇ ਡਾਣੇ 'ਚ ਵੀ ਪਾ ਲਈ ਲਾਸ ਤੇ ਸਾਡੇ ਬਜ਼ੁਰਗ ਬਾਬਾ ਬਣ ਗਏ ਜਵਾਨ, ਕਹਿੰਦੇ ਅਸੀਂ ਚੜ੍ਹਦੇ ਹਾਂ ਤਾਂ। ਚੱਲ ਬਾਬਾ।
ਚੱਲੂਗੀ ਚੱਲੂਗੀ ਚੱਲੂਗੀ।
ਚੌੜਾ ਨਾ ਕਰ।
ਤੂੰ ਇਹਨੂੰ ਉਹਨਾਂ ਨੂੰ ਮੋੜ ਕੇ ਲਿਆ ਆਪਣੇ ਕਰੀ ਕਿੱਥੇ ਪਈ।
ਹੁਣ ਇਹਨੂੰ ਸਿੱਟਣਾ ਕਿਉਂਕਿ ਲੱਕੜ ਦਾ ਇੱਥੇ ਬਹੁਤ ਜ਼ਿਆਦਾ ਤੋੜਾ ਹੈ, ਲੰਗਰਾਂ 'ਚ ਵੀ ਲਿਜਾਣੀ ਹੈ ਤੇ ਧੂਈ ਬਾਲਣ ਵਾਸਤੇ ਜਿਹੜਾ ਉੱਥੇ ਜ਼ਰੂਰਤ ਹੈ।
ਜੋੜਾ ਪੈਂਦਾ ਨਹੀਂ ਕਮੈਚ।
ਤੇ ਸਾਡੀ ਵਾਰ-ਵਾਰ ਇਹ ਵੀ ਬੇਨਤੀ ਹੈ, ਜੋ ਨੇੜੋਂ ਅੱਜ ਕੋਈ ਲੱਕੜ ਬਾਲਣ ਨਾਲ ਕੋਈ ਪਾਥੀਆਂ ਵਗੈਰਾ ਜਿੰਨਾ ਵੀ ਹੈਗਾ ਇੱਥੇ ਮੋਰਚੇ ਦੇ ਵਿੱਚ ਪਹੁੰਚਾਓ, ਕਿਉਂਕਿ ਠੰਡ ਦਾ ਮੌਸਮ ਹੋ ਗਿਆ, ਕੱਲ ਕਣੀਆਂ ਵੀ ਸ਼ਾਮ ਨੂੰ ਪਈਆਂ ਤੇ ਇਸ ਵਾਸਤੇ ਜ਼ਰੂਰਤ ਹੈ ਬਾਲਣ ਦੀ ਵੱਧ ਤੋਂ ਵੱਧ। ਤੋਂ ਸ਼ਾਮ ਨੂੰ ਰਾਤ ਨੂੰ ਸਾਰੀ ਰਾਤ ਇੱਥੇ ਡਿਊਟੀ ਚੱਲਦੀ ਹੈ, ਪਹਿਰਾ ਦਿੱਤਾ ਜਾਂਦਾ ਤੇ ਧੂਈ ਬਾਲਣ ਲੰਗਰਾਂ ਵਾਸਤੇ ਵੱਧ ਤੋਂ ਵੱਧ ਜ਼ਰੂਰਤ ਹੈਗੀ।
ਚਾਲੇ ਟੱਕ ਮਾਰ ਦੋ ਨਹੀਂ ਯਾਰ, ਉੱਥੇ ਕਰ ਲੈ ਯਾਰ, ਚੁੱਲ੍ਹੇ ਲਵੇ ਚੁੱਲ੍ਹੇ ਟਿਕਦੀ ਕਰ ਦਾਂਗੇ।
ਆਇਆ ਬਾਬਾ, ਆਇਆ ਥੱਲੇ। ਉਹ ਥੱਲੇ ਆ ਜਾ।
ਉਹ ਕਹਿੰਦਾ ਨਹੀਂ ਆਉਂਦਾ।
ਚੱਲ ਮੈਨੂੰ ਉਤਰ ਆਣ ਦੇ।
ਐ ਨੂੰ ਹੋ ਜਾ ਉਹਨਾਂ ਨੂੰ।
ਓਏ ਇਹਨੂੰ ਹੋ ਜਾ ਸਾਰੇ ਸੂਲਾਂ ਤੋਂ ਬਾਹਰ ਨੂੰ।
ਉਤਰਦਾ ਜਾ।
ਨਾ ਕਰੀ ਜੋ ਲੋਟਾ, ਮੈਨੂੰ ਪਤਾ ਵੀ ਕਿੱਥੋਂ ਕੀ ਕਰਨਾ।
ਥੱਲੇ ਦਾ ਛੱਡ ਦਿਓ।